ਜੀਹਤੇ ਮਰਦਾ ਉਹ ਤੇ ਮਰਦੇ ਰਹਿਣਾ ਏ। ਜੀਹਤੇ ਮਰਿਆ, ਜੀਹਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ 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 ਰਹਿਣਾ ਏ। ਅੱਜ ਕਬੂਲੇ, ਕੱਲ੍ਹ ਕਬੂਲੇ, ਅੱਜ ਕਬੂਲੇ, ਕੱਲ੍ਹ ਕਬੂਲੇ, ਭਾਵੇਂ ਕੱਲ੍ਹ ਤੋਂ ਬਾਅਦ ਕਦੇ। ਅੱਜ ਕਬੂਲੇ, ਕੱਲ੍ਹ ਕਬੂਲੇ, ਭਾਵੇਂ ਕੱਲ੍ਹ ਤੋਂ ਬਾਅਦ ਕਦੇ। ਆਪਾਂ ਅਰਜ਼ੀ ਪਾਉਂਦੇ ਰਹਿਣਾ, ਭਰ ਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ,
ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ।
ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਆਪਾਂ ਕਰਦੇ ਰਹਿਣਾ ਏ। ਆਪਾਂ ਕਰਦੇ ਰਹਿਣਾ ਏ। ਆਪਾਂ ਕਰਦੇ ਰਹਿਣਾ ਏ। ਵਾਹ ਸੱਜਣੋ, ਧੰਨ ਆ ਤੁਹਾਡੀ ਨਗਰੀ ਬਾਬਿਓ। ਵਾਹ। ਬਹੁਤ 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 ਸ਼ੁਕਰਾਨਾ ਉਹ ਸੱਚੇ ਪਾਤਸ਼ਾਹ ਦਾ ਕਿ ਜਦੋਂ ਗੁਰੂਆਂ ਪੀਰਾਂ ਦੇ ਸੰਗ ਬਿਠਾਵੇ, ਸੰਗਤ 'ਚ ਬਿਠਾਵੇ, ਗਵਾਵੇ, ਤਾਂ ਇਹ ਹਰ ਵੇਲੇ ਦਾ ਸ਼ੁਕਰਾਨਾ ਹੈ। ਮੇਰਾ ਪ੍ਰਣਾਮ ਹੈ ਉਸ ਪਵਿੱਤਰ ਜਗ੍ਹਾ ਨੂੰ, ਇੱਥੇ ਵਸਦੇ ਉਹਨਾਂ ਪੀਰਾਂ ਫਕੀਰਾਂ ਨੂੰ, ਉਹਨਾਂ ਦੀ ਕਮਾਈ ਨੂੰ, ਉਹਨਾਂ ਦੀ ਬੰਦਗੀ ਨੂੰ ਮੇਰਾ ਕੋਟ ਕੋਟ ਪ੍ਰਣਾਮ। ਸਭ ਇਹਨਾਂ ਰੱਬ ਵਰਗਿਆਂ ਨੂੰ ਪ੍ਰਣਾਮ ਮੇਰਾ, ਮੇਰੀਆਂ ਮਾਵਾਂ ਨੂੰ ਪ੍ਰਣਾਮ, ਮੇਰੀਆਂ ਭੈਣਾਂ ਨੂੰ ਪ੍ਰਣਾਮ, ਚੜ੍ਹਦੀ ਕਲਾ 'ਚ ਬੈਠੇ ਸਾਡੇ ਬਾਪੂਆਂ ਨੂੰ, ਸਾਡੇ ਬਜ਼ੁਰਗਾਂ ਨੂੰ ਪ੍ਰਣਾਮ। ਔਰ ਬਹੁਤਾ ਪਿਆਰ ਇਹਨਾਂ ਮੇਰੇ ਦੋਸਤਾਂ ਮਿੱਤਰਾਂ ਲਈ, ਸਾਰੇ ਮੇਰੇ ਭਰਾਵਾਂ ਲਈ। ਕੁਛ ਮੇਰੇ ਤੋਂ ਉਮਰਾਂ ਛੋਟੇ ਹੈ, ਕੁਛ ਮੇਰੇ ਜਿੱਡੇ ਹੈ, ਕੁਛ ਮੇਰੇ ਤੋਂ ਵੱਡੇ ਹੈ। ਛੋਟੇ ਬੱਚੇ, ਪੁਲਿਸ ਅਫੀਸਰ ਸਾਹਿਬਾਨ, ਇੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ।
ਕੁਛ ਕਹਿਣਾ ਨਹੀਂ ਤੁਸੀਂ ਸਾਨੂੰ? ਕਹਿ ਲਓ ਫਿਰ ਸਾਨੂੰ ਤੁਸੀਂ। ਉਹ ਅੱਛਾ, ਤੇ ਆ ਜਾ ਪੁੱਤ, ਉੱਪਰ ਆ ਜਾ ਯਾਰ, ਕੋਈ ਚੜਾ ਦਿਓ ਸੱਜਣ। ਆ ਲੱਡੂ ਨੂੰ ਆ ਜਾ ਪੁੱਤ। ਕੀ ਨਾਮ ਹੈ ਤੁਹਾਡਾ? ਨਵਨੀਤ ਕੌਰ। ਜਿਸ ਘਰ ਵਿੱਚ ਧੀ ਆ ਜਾਵੇ, ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਐ। ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਉਹ ਭਾਗਾਂ ਦਾ ਖਾਂਦੀ ਐ। ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਐ। ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ, ਸ਼ਗਨਾਂ ਦੀ ਘੋੜੀ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ। ਸਾਰੀਆਂ ਧੀਆਂ ਲਈ ਤਾੜੀ। ਜੀ ਆਇਆਂ ਨੂੰ। ਕੀ ਹੋਇਆ ਜੀ? ਹੋ ਗਈ ਫੋਟੋ ਜੀ? ਹਲੋ, ਨਹੀਂ, ਰੱਖ ਲਓ ਤੁਸੀਂ, ਕੋਈ ਨਹੀਂ, ਰੱਖ ਲਓ, ਮੇਰੇ ਵੱਲੋਂ ਪਿਆਰ ਹੈ ਤੁਹਾਨੂੰ, ਲੈ ਜਾਓ ਤੁਸੀਂ ਪਲੀਜ਼। ਇਹ ਹੁਣ ਇਹ ਹੈ ਬੱਚਾ ਵੀ ਨਾ ਫੜਾਉਣ ਵੇਲੇ ਉਹਨਾਂ ਅੰਦਰੋਂ ਗੇਮ ਤੇ ਨਾ ਫੜਨ ਵੇਲੇ। ਹੁਣ ਵੱਡੇ ਨੇ ਦਿੱਤੇ ਹੁੰਦੇ ਕਿਸੇ ਨੇ, ਨਹੀਂ ਜੀ ਨਹੀਂ ਨਹੀਂ, ਤੁਹਾਡੀ ਭੇਟਾ ਹੈ, ਅਸੀਂ ਤਾਂ ਆਸ਼ਿਕ ਹਾਂ ਤੁਹਾਡੇ, ਹੋਰ ਬਹੁਤ ਗੱਲਾਂ ਚੱਲ ਪੈਣਗੀਆਂ ਸੀ। ਉਹ ਕਹਿੰਦਾ ਯਾਰ I don't mind, ਕਹਿੰਦਾ ਜਦ ਮੈਨੂੰ ਵਾਪਸ ਕਰਨਾ ਚਾਹੁੰਦਾ ਮੈਨੂੰ ਪਤਾ ਹੀ ਨਹੀਂ। ਤਾਂ ਆਹ ਗੇਮ ਹੈ, ਇਹਨਾਂ ਨਾਲ ਖੇਡੀ ਚੱਲੋ, ਛੋਟਾ ਛੋਟਾ ਹੈ। ਤੇ ਇਹੀ ਗੇਮਾਂ ਦੀ ਬਾਤ ਤਾਂ ਉਹ ਹੈ ਕਿ ਨੀ ਮੇਰੇ ਰੋਮ ਰੋਮ ਵਿੱਚ ਵਾਸ ਸੱਜਣ ਦਾ, ਨੀ ਮੇਰੇ ਰੋਮ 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 ਰੋਮ, ਨੀ ਮੇਰੇ ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਦਰਵਾਸ ਸੱਜਣ ਦਾ, ਨੀ ਤੁਰ ਪਈ ਆਂ, ਤੁਰ ਪਈ ਆਂ, ਤੁਰ ਪਈ ਆਂ ਹੁਣ ਯਾਰ ਦੇ ਘਰ ਨੂੰ, ਨੀ ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਇਹ ਦੁਨੀਆ ਪਈ ਖਸਮਾਂ ਨੂੰ ਖਾਵੇ, ਇਹ ਦੁਨੀਆ ਪਈ, ਇਹ ਦੁਨੀਆ ਪਈ ਖਸਮਾਂ ਨੂੰ ਖਾਵੇ, ਤੇ ਮਸਤੀ ਮੈਂ ਫਿਰਦੀ। ਨੀ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ। ਨੀ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ। ਅਕਬਰ, ਲਾ ਆਵਾਜ਼।
ਮੇਰੇ ਨਾਲ ਦਾ। ਹੋ ਪਿਆਰ ਤੇਰਾ ਆ ਜ਼ਿੰਦਗੀ ਮੇਰੀ, ਹੋ ਕਰਨੀ ਐ ਮੈਂ ਪੂਜਾ ਤੇਰੀ। ਆ ਤੈਨੂੰ ਅੱਖੀਆਂ ਦੇ, ਹੋ ਤੈਨੂੰ ਅੱਖੀਆਂ ਦੇ, ਆ ਤੈਨੂੰ ਅੱਖੀਆਂ ਦੇ ਵਿੱਚ ਮੈਂ ਵਸਾਇਆ। ਹਾਂ, ਤੈਨੂੰ ਅੱਖੀਆਂ ਦੇ ਵਿੱਚ ਮੈਂ ਵਸਾਇਆ। ਦਿਲ ਕਰੇ ਵੇਖਦਾ ਰਵਾਂ, ਓ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਹੋ ਦਿਲ ਕਰੇ ਵੇਖਦਾ ਰਵਾਂ।
ਕਿਉਂ ਬਾਬਿਓ? ਇਸ ਕਰਕੇ ਫੋਟੋਆਂ ਇਹਨਾਂ ਨਾਲ ਵੀ ਖਿਚਾਇਆ ਕਰੋ ਬਾਬਿਓ। ਇਹ ਮਸਤ ਬਣਾ ਦੇਣਗੇ। ਆ ਜਾ ਮਿਹਰਬਾਨਾ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨੀ ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ।
ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਨਾ ਜਾਈਂ ਮਸਤਾਂ ਦੇ ਵਿਹੜੇ,
ਮਸਤ ਬਣਾ ਦੇਣਗੇ ਬੀਬਾ।
ਨਾ ਜਾਈਂ ਮਸਤਾਂ ਦੇ ਵਿਹੜੇ,
ਮਸਤ ਬਣਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ, ਨੱਚਣ ਲਾ ਦੇਣਗੇ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।